ਤੁਸੀਂ ਵੀ ਘਰ ਤੋਂ ਬਾਹਰ ਜਾਣ ਦਾ ਸੋਚ ਰਹੇ ਹੋ ਤਾਂ ਤੁਹਾਡੇ ਲਈ ਖਬਰ ਜ਼ਰੂਰੀ ਹੈ, ਕਿਉਂਕਿ Punjab ਭਰ ਵਿੱਚ ਬੱਸ ਚਾਲਕਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਚੱ/ਕਾ ਜਾ/ਮ ਕੀਤਾ ਗਿਆ ਹੈ, ਜਿਸ ਦੇ ਚੱਲਦੇ ਕੇਂਦਰ ਸਰਕਾਰ ਦੇ ਵਿਰੋਧ ਵਿੱਚ ਬੱਤੀ ਟ੍ਰੇਡ ਯੂਨੀਅਨ ਵੱਲੋਂ ਦੇਸ਼ ਵਿਆਪੀ ਹੜਤਾਲ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਹਿੱਸੇ ਵੱਲੋਂ Punjab ਦੇ ਵੱਖ-ਵੱਖ ਕਰਮਚਾਰੀ ਯੂਨੀਅਨ ਵੱਲੋਂ ਭਾਰੀ ਰੋਸ ਨੂੰ ਦੇਖਦੇ ਹੋਏ Punjab Roadways Contract Worker Union ਤੇ ਸੀਟੀਯੂ ਦੇ ਸੱਦੇ ਤੇ ਸਵੇਰ ਤੋਂ ਹੀ ਚੱ/ਕਾ ਜਾ/ਮ ਕੀਤਾ ਗਿਆ। ਅੰਮ੍ਰਿਤਸਰ ਡਿਪੂ ਸਮੇਤ ਸੂਬੇ ਦੇ ਕਈ ਰੋਡਵੇਜ਼ ਡਿਪੂਆਂ ਤੋਂ ਇੱਕ ਵੀ ਬੱਸ ਰਵਾਨਾ ਨਹੀਂ ਹੋਈ। ਹੜਤਾਲ ਵਿੱਚ ਰੋਡਵੇਜ਼, ਪਨਬਸ, ਠੇਕਾ ਤੇ ਆਊਟਸੋਰਸਿੰਗ ਕਰਮਚਾਰੀ ਵੱਡੀ ਗਿਣਤੀ 'ਚ ਸ਼ਾਮਲ ਹੋਏ ਨੇ, ਜਿਸ ਤੋਂ ਬਾਅਦ ਇਹਨਾਂ ਕਰਮਚਾਰੀਆਂ ਨੇ ਸਰਕਾਰ ਨੂੰ ਘੇਰਿਆ ਹੈ ਤੇ ਕਿਹਾ ਹੈ ਕਿ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਜਦੋਂ ਤੱਕ ਨਹੀਂ ਮੰਨੀਆਂ ਤਾਂ ਉਹ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਵੀ ਕਰਨਗੇ।
ਸਾਡੀ ਜਿਹੜੀ ਹੜਤਾਲ ਆ ਸਰ, ਇਹ ਤਾਂ ਪਹਿਲਾਂ ਲੰਬੇ ਸਮੇਂ ਤੋਂ ਜਿਵੇਂ ਹੜਤਾਲਾਂ ਅਸੀਂ ਕਰਦੇ ਆ ਰਹੇ ਹਾਂ, ਤੇ ਉਹਦਾ ਕਾਰਨ ਇਹ ਹੈ ਇਹ ਵਾਲੀ ਹੜਤਾਲ ਹੋਣ ਦਾ ਵੀ ਸਾਡੀਆਂ ਜਿਹੜੀਆਂ ਵਾ ਮੰਨੀਆਂ ਹੋਈਆਂ ਸਰਕਾਰ ਵੱਲੋਂ ਮੰਗਾਂ ਸਾਡੀਆਂ, ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਦੇ ਵਿਰੋਧ ਵਜੋਂ ਅਸੀਂ ਇਹ ਤਿੰਨ ਦਿਨ ਦਾ ਇਹ ਹੜਤਾਲ ਦਾ ਆਪਣਾ ਪ੍ਰੋਗਰਾਮ ਰੱਖਿਆ ਜੀ ਪ੍ਰੋਟੈਸਟ ਕਰਨ ਦਾ। ਜਿਹੜੀ ਅੱਜ ਦੀ ਸਾਡੀ ਹੜਤਾਲ ਆ, ਉਹ ਤਾਂ ਸਮੁੱਚੇ Punjab ਦੇ ਸਤਾਈ ਡਿਪੂਆਂ ਦੇ ਵਿੱਚ ਹੀ ਕੀਤੀ ਜਾਣੀ ਆ। ਜਿਹੜਾ ਕੱਲ੍ਹ ਦਾ ਦਸ ਤਰੀਕ ਦਾ ਸਾਡਾ ਪ੍ਰੋਗਰਾਮ ਹੈ, ਉਹ ਸੀਐਮ ਦੀ ਰਿਹਾਇਸ਼ ਦਾ ਜੀ। ਤੇ ਅਗਰ ਕੱਲ੍ਹ ਵਾਲੀ ਮੀਟਿੰਗ ਦੇ ਹੜਤਾਲ ਧਰਨੇ ਦੌਰਾਨ ਜੇ ਵਿੱਚੋਂ ਕੋਈ ਹੱਲ ਨਿਕਲ ਆਉਂਦਾ ਹੈ, ਕੋਈ ਮੀਟਿੰਗ ਨਿਕਲ ਆਉਂਦੀ ਆ, ਤਾਂ ਫਿਰ ਤਾਂ ਅਸੀਂ ਪਹਿਲਾਂ ਦੀ ਤਰ੍ਹਾਂ ਆਪਣੀ ਸੇਵਾ ਵਿੱਚ ਹਾਜ਼ਰ ਆ, ਲੋਕਾਂ ਦੀ ਜਨਤਾ ਦੀ ਸੇਵਾ ਦੇ ਵਿੱਚ। ਅਗਰ ਜੇ ਮੰਨ ਲਓ ਕੱਲ੍ਹ ਸਾਡੀ ਮੀਟਿੰਗ ਜਾਂ ਕੁਛ ਵਿੱਚੋਂ ਨਹੀਂ ਨਿਕਲਦਾ, ਤਾਂ ਫਿਰ ਜਿਹੜੀ ਹੜਤਾਲ ਹੈ ਲੰਮੇ ਸਮੇਂ ਲਈ ਵੀ ਹੋ ਸਕਦੀ। ਵੇਖੋ ਜੀ, ਇਹ ਤਾਂ ਸਰਕਾਰਾਂ ਨੇ, ਜਦੋਂ ਇਹੀ ਸਰਕਾਰ ਆਮ ਆਦਮੀ ਦੀ ਸਰਕਾਰ ਹੀ, ਇਹ ਕਹਿੰਦੇ ਵੀ ਅਸੀਂ ਆਮ ਲੋਕਾਂ ਦੇ ਕੰਮ ਹਿੱਤ ਵਿੱਚ ਅਸੀਂ ਇਹ ਸਰਕਾਰ ਬਣੀ ਆ, ਤੇ ਵੋਟਾਂ ਤੋਂ ਪਹਿਲਾਂ ਵੀ ਸਾਡੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਇਹ ਸ਼ਮੂਲੀਅਤ ਕਰਦੇ ਰਹੇ। ਚਾਹੇ ਮੈਂ ਗੱਲ ਕਰਾਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੀ, ਠੀਕ ਹੈ, ਦੂਜੀਆਂ ਸਰਕਾਰਾਂ ਵਾਲੇ ਵੀ, ਜਦੋਂ ਵੀ ਸਾਡੀ ਸਰਕਾਰ ਆਈ ਅਸੀਂ ਆਉਂਦੇ ਸਾਰ ਹੀ ਤੁਹਾਡਾ ਜ਼ਰੂਰ ਕੋਈ ਨਾ ਕੋਈ ਹੱਲ ਕਰਾਂਗੇ। ਸਾਡਾ ਜਿਹੜਾ ਹਰਿਆ ਪੈਨ ਆ, ਇਹ ਸੀਐਮ ਦੀ ਜ਼ਬਾਨੀ ਆ, ਉਹਨਾਂ ਦੇ ਬਿਆਨ ਆ, ਇਹ ਕੋਈ ਲੁਕਿਆ ਛਿਪਿਆ ਨਹੀਂ। ਅੱਜ ਕੱਲ੍ਹ ਨੈੱਟ ਦੇ ਉੱਪਰ ਸਾਰਾ ਕੁਝ ਪਿਆ ਆ ਵੀ ਹਰਿਆ ਪੈਨ ਜਿਹੜਾ ਵਾ ਪਹਿਲਾਂ ਮੇਰਾ ਮੁਲਾਜ਼ਮਾਂ ਦੇ ਉੱਪਰ ਉਹ ਚੱਲੇਗਾ। ਪਰ ਅੱਜ ਤੱਕ ਵੇਖ ਲਓ ਤੁਸੀਂ, ਇੱਕ ਸਾਲ ਹੋ ਗਿਆ। ਇੱਕ ਜੁਲਾਈ ਨੂੰ ਸਾਡੀ ਸੀਐਮ ਨਾਲ ਵੀ ਜਲੰਧਰ ਵਿਖੇ ਮੀਟਿੰਗ ਹੋਈ ਸੀ। ਉਹਨਾਂ ਨੇ ਇੱਕ ਮਹੀਨੇ ਦਾ ਟਾਈਮ ਬਾਉਂਡ ਕੀਤਾ ਵੀ ਇੱਕ ਮਹੀਨੇ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਮਸਲਾ ਜਿਹੜਾ ਵਾ ਆਪਾਂ ਕਰਕੇ ਹੱਲ ਕਰ ਦੇਣਾ ਆ। ਪਰ ਅੱਜ ਇੱਕ ਸਾਲ ਬੀਤ ਗਿਆ ਵਾ ਤੇ ਸਾਨੂੰ ਫਿਰ ਇਹ ਹੜਤਾਲ ਮੁਜ਼ਾਹਰੇ ਕਰਨ ਲਈ ਮਜਬੂਰ ਕੀਤਾ ਜਾ ਰਿਹਾ। ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਵੇਖੋ ਅਸੀਂ ਹੜਤਾਲ ਦੇ ਵਿੱਚ ਤਾਂ ਅਸੀਂ ਤਿੰਨ ਦਿਨ ਲਈ ਹਾਜ਼ਰ ਆ, ਫਿਰ ਉਸ ਤੋਂ ਬਾਅਦ ਆ ਜਿਹੜੀ ਆ ਹੜਤਾਲ ਅਣਮਿੱਥੇ ਸਮੇਂ ਲਈ ਵੀ ਹੋ ਸਕਦੀ ਹੈ ਜੀ।
ਮੈਂ ਜੀ ਜੋਗਲ ਸਿੰਘ, ਸੂਬਾ ਜਨ ਸੂਬਾ ਜੁਆਇੰਟ ਸਕੱਤਰ, Punjab Road Punbus P R T Contract Worker Union ਤੋਂ ਬੋਲਦਾ ਜੀ।
ਜਿਹੜੀ ਅੱਜ ਸਾਡੀ ਹੜਤਾਲ ਆ, ਤਕਰੀਬਨ ਇੱਕ ਮਹੀਨਾ ਪਹਿਲਾਂ ਅਸੀਂ ਸਰਕਾਰ ਨੂੰ, ਮੈਨੇਜਮੈਂਟ ਨੂੰ ਨੋਟਿਸ ਦਿੰਦੇ ਆ, ਪਰ ਸਰਕਾਰ ਨੇ ਸਾਡੀ ਵੀ ਕੋਈ ਵੀ ਮੀਟਿੰਗ ਬੁਲਾ ਕੇ ਸਾਡੇ ਨਾਲ ਜਿਹੜਾ ਸਾਡੇ ਮਸਲੇ ਆ ਉਹਨਾਂ ਤੇ ਵਿਚਾਰ ਵਟਾਂਦਰਾ ਨਹੀਂ ਕੀਤਾ। ਤੇ ਡਾਇਰੈਕਟਰ ਨੇ ਮੀਟਿੰਗ ਜ਼ਰੂਰ ਸਾਡੇ ਨਾਲ ਕੀਤੀ ਆ, ਪਰ ਉਹ ਡਾਇਰੈਕਟਰ ਨੇ ਵੀ ਸਾਨੂੰ ਉਹਦੇ ਵਿੱਚ ਕਿਹਾ ਵੀ ਜਿਹੜਾ ਤੁਹਾਡੀਆਂ ਮੰਗਾਂ ਨੇ ਉਹ ਸੀਐਮ ਦੀ ਸੀਐਮ ਲੈਵਲ ਦੀਆਂ ਨੇ। ਤੇ ਜਿਸ ਦੇ ਰੋਸ ਵਜੋਂ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਕਿ ਸਾਡੀ ਸੀਐਮ ਨਾਲ ਮੀਟਿੰਗ ਕਰਵਾ ਦਿੱਤੀ ਜਾਏ। ਅਸੀਂ ਟਰਾਂਸਪੋਰਟ ਮੰਤਰੀ ਨੂੰ ਕਿਹਾ, ਆਪਣੀ ਮੈਨੇਜਮੈਂਟ ਡਾਇਰੈਕਟਰ ਸੈਕਟਰੀ ਨੂੰ ਕਿਹਾ, ਪਰ ਸਾਡੀ ਸੀਐਮ ਨਾਲ ਮੀਟਿੰਗ ਨਹੀਂ ਕਰਵਾਈ ਗਈ, ਜਿਸ ਦੇ ਰੋਸ ਵਜੋਂ ਅੱਜ ਅਸੀਂ Punjab ਦੇ ਤਕਰੀਬਨ ਸਾਢੇ ਸੱਤ ਹਜ਼ਾਰ ਮੁਲਾਜ਼ਮ ਜਿਹੜੇ ਕੱਚੇ ਕੰਮ ਕਰਦੇ ਆ ਠੇਕੇ ਤੇ, ਆਊਟਸੋਰਸਿੰਗ ਕੰਟਰੈਕਟ ਤੇ, ਉਹ ਹੜਤਾਲ ਤੇ ਜਾ ਚੁੱਕੇ ਆ। ਇਹ ਹੜਤਾਲ ਜੀ ਤਿੰਨ ਦਿਨ ਦੀ ਆ ਸਾਡੀ। ਜਿਹੜੀ ਸਾਡੀ ਅੱਜ ਦੀ ਹੜਤਾਲ ਆ ਨੌਂ ਤਰੀਕ ਦੀ, ਇਹ ਕੇਂਦਰ ਸਰਕਾਰ ਖਿਲਾਫ ਵੀ ਆ ਤੇ ਇਹ ਜਿਹੜਾ Punjab ਸਰਕਾਰ ਖਿਲਾਫ ਵੀ ਆ, ਪਰ ਜਿਹੜੀ ਸਾਡੀ ਤਿੰਨ ਦਿਨ ਦੀ ਨਿਰੰਤਰ ਹੜਤਾਲ ਆ ਉਹ ਸਾਰੀ ਜਿਹੜੀ ਆ Punjab ਸਰਕਾਰ ਦੇ ਖਿਲਾਫ ਆ। ਬਿਲਕੁਲ ਜੀ, ਸਰਕਾਰ ਨੂੰ ਅਸੀਂ ਪਹਿਲਾਂ ਸਾਡੇ ਨਾਲ ਕਾਫੀ ਮੀਟਿੰਗਾਂ ਹੋ ਗਈਆਂ। ਸਾਡੀ ਇੱਕ ਜੁਲਾਈ ਦੋ ਹਜ਼ਾਰ ਚੌਵੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸਾਡੇ ਮਹਿਕਮੇ ਨੇ ਕੋਈ ਸਪੈਸ਼ਲ ਪਾਲਿਸੀ ਬਣਾ ਕੇ ਸਾਨੂੰ ਪੱਕੇ ਕਰਨ ਦਾ ਜਿਹੜਾ ਉਹ ਸੀਐਮ ਦੇ ਟੇਬਲ ਤੇ ਜਾ ਕੇ ਉਹ ਗੱਲਬਾਤ ਕੀਤੀ, ਜਿਹਦੇ ਵਿੱਚ ਅਸੀਂ ਵੀ ਸ਼ਾਮਲ ਹਾਂ। ਉਹਦੇ ਵਿੱਚ ਸਪਸ਼ਟ ਸੀਐਮ ਨੇ ਜਿਹੜਾ ਉਹ ਉਹਨਾਂ ਨੂੰ ਹੁਕਮ ਕੀਤੇ ਵੀ ਇਹ ਪਾਲਿਸੀ ਇਹਨਾਂ ਦੀ ਬਣਾ ਕੇ ਇੱਕ ਮਹੀਨੇ ਦੇ ਅੰਦਰ ਅੰਦਰ ਮੇਰੇ ਕੋਲ ਲੈ ਕੇ ਆਓ, ਪਰ ਉਹ ਇੱਕ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ। ਉਹਦੇ ਵਿੱਚ ਸਾਡੇ ਵੀ ਜਿਹੜੇ ਆ ਉਹ ਯੂਨੀਅਨ ਦੇ ਨੁਮਾਇੰਦੇ ਇੱਕ ਕਮੇਟੀ ਬਣਾਈ ਗਠਿਤ ਕੀਤੀ ਸੀ, ਜਿਹਦੇ ਵਿੱਚ ਸਰਕਾਰ ਦੇ ਨਾਲ ਮੀਟਿੰਗਾਂ ਹੋਈਆਂ, ਸਾਡੇ ਨਾਲ ਮੀਟਿੰਗਾਂ ਹੋਈਆਂ, ਪਾਲਿਸੀ ਵੀ ਬਣੀ ਪਈ ਆ, ਪਰ ਉਹਨੂੰ ਲਾਗੂ ਕਰਨ ਵਾਸਤੇ ਜਿਹੜਾ ਉਹ ਕੋਈ ਵੀ ਨਾ ਸਰਕਾਰ ਨੇ ਕਦਮ ਚੁੱਕਿਆ ਤੇ ਨਾ ਹੀ ਸਾਡੇ ਵਿਭਾਗ ਨੇ ਚੁੱਕਿਆ। ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅੱਜ ਜਿਹੜੀ ਆ ਪ੍ਰਸ਼ਾਸਨ ਦੇ ਨਾਲ ਗੱਲਬਾਤ ਚੱਲ ਰਹੀ ਸਾਡੀ, ਜੇਕਰ ਅੱਜ ਹੀ ਸੀਐਮ ਨੇ ਮੀਟਿੰਗ ਸਾਡੇ ਨਾਲ ਨਾ ਕਰਕੇ ਕੋਈ ਸਾਡੇ ਮਸਲੇ ਦਾ ਹੱਲ ਨਾ ਕੀਤਾ, ਫਿਰ ਕੱਲ੍ਹ ਦਸ ਤਰੀਕ ਨੂੰ ਅਸੀਂ ਜਿਹੜਾ ਸੀਐਮ ਦੀ ਰਿਹਾਇਸ਼ ਤੇ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰਨ ਦਾ ਜਿਹੜਾ ਸਾਡਾ ਉਹ ਸਰਕਾਰ ਨੂੰ ਨੋਟਿਸ ਆ, ਉੱਥੇ ਧਰਨਾ ਪ੍ਰਦਰਸ਼ਨ ਕਰਾਂਗੇ। ਜੇਕਰ ਧਰਨੇ ਪ੍ਰਦਰਸ਼ਨ ਦੌਰਾਨ ਕੋਈ ਸਾਡੇ ਨਾਲ ਵਧੀਕੀ ਹੁੰਦੀ ਆ ਤੇ ਜੇ ਇਹ ਹੜਤਾਲ ਜਿਹੜੀ ਅਣਮਿੱਥੇ ਸਮੇਂ ਦੇ ਵਿੱਚ ਵੀ ਬਦਲ ਸਕਦੀ ਹੈ, ਕਿਉਂਕਿ ਸਵਾਰੀਆਂ ਕੋਲੋਂ ਅਸੀਂ ਜਿਹੜੀ ਆ ਉਹ ਮਾਫੀ ਚਾਹੁੰਦੇ ਆ, ਕਿਉਂਕਿ ਸਵਾਰੀਆਂ ਨੂੰ ਵੀ ਪਤਾ ਵੀ ਜਿਹੜੇ ਸਾਡੇ ਮਸਲੇ ਨੇ, ਜਿਹੜੀਆਂ ਮੰਗਾਂ ਨੇ, ਉਹ ਸਰਵਾ ਸਵਾਰੀਆਂ ਦੇ ਵੀ ਹੱਕਾਂ ਦੀਆਂ ਮੰਗਾਂ ਨੇ, ਕਿਉਂਕਿ ਸਵਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਨੇ ਸਾਡੀ ਬੱਸਾਂ ਦੇ ਵਿੱਚ, ਤਕਰੀਬਨ ਇੱਕ ਸੌ ਤੀਹ ਤੀਹ, ਇੱਕ ਸੌ ਪੰਜਾਹ ਪੰਜਾਹ ਸਵਾਰੀਆਂ ਜਿਹੜੀਆਂ ਸਾਡੀਆਂ ਬੱਸਾਂ ਸਫ਼ਰ ਕਰ ਰਹੀਆਂ ਫ੍ਰੀ ਸਫ਼ਰ ਸਫ਼ਰ ਦੇ ਦੌਰਾਨ, ਤੇ ਬੱਸਾਂ ਸਾਡੇ ਕੋਲ ਬਹੁਤ ਮਾੜੀ ਹਾਲਤ ਦੀਆਂ ਨੇ ਤੇ ਘੱਟ ਨੇ, ਬਹੁਤ ਘੱਟ ਗਿਣਤੀ ਵਿੱਚ ਆ। ਬੱਸਾਂ ਦੇ ਨਾ ਤੇ ਟਾਇਰ ਆ, ਨਾ ਕੋਈ ਸਪੇਅਰ ਪਾਰਟ ਆ ਡਿਪੂਆਂ ਦੇ ਵਿੱਚ। ਅਸੀਂ ਮੰਗ ਕਰਦੇ ਹਾਂ ਵੀ ਜੇ ਜਨਤਾ ਨੂੰ ਤੁਸੀਂ ਸਹੂਲਤ ਦੇਣੀ ਆ ਤੇ ਤਕਰੀਬਨ ਘੱਟੋ ਘੱਟ ਦਸ ਹਜ਼ਾਰ ਬੱਸ ਵੀ ਚਾਹੀਦੀ ਆ। ਸਵਾਰੀਆਂ ਖੱਜਲ ਖਰਾਬ ਹੋ ਰਹੀਆਂ ਨੇ, ਇਹਦੀ ਜਿਹੜੀ ਆ ਵਜ੍ਹਾ ਉਹ Punjab ਸਰਕਾਰ ਆ।